ਸਤਿਗੁਰਾਂ ਦੇ ਬਚਨ ਅਸੀਂ ਪੱਲੇ ਬੰਨੀਏ ਗੁਰੂ ਪਿਆਰਿਓ। ਸਤਿਗੁਰਾਂ ਨੇ ਦਾਤਾਂ ਵੱਡੀਆਂ ਵੱਡੀਆਂ ਦੇ ਦਿੱਤੀਆਂ, ਬੜੀਆਂ ਸਹੂਲਤਾਂ ਸਾਨੂੰ ਸਰਦਾਰੀਆਂ ਬਖਸ਼ ਦਿੱਤੀਆਂ, ਪਰ ਕਦੇ ਸਤਿਗੁਰਾਂ ਦਾ ਸ਼ੁਕਰਾਨਾ ਨਹੀਂ ਕੀਤਾ। ਹਰ ਕੋਲ ਮੋਟਰਸਾਈਕਲ, ਗੱਡੀ ਹੈ, ਵਧੀਆ ਮੋਬਾਈਲ ਹੈ, ਘਰ ਪਏ ਹੋਏ ਨੇ ਵਧੀਆ ਸੋਹਣੇ। ਇਸੇ ਨੂੰ ਕਹਿੰਦੇ ਨੇ ਦਾਤ ਪਿਆਰੀ ਵਿਸਰਿਆ ਦਾਤਾਰਾ। ਦਾਤਾਂ ਦੇਣ ਵਾਲੇ ਨੂੰ ਭੁੱਲ ਗਏ ਅਸੀਂ ਅੱਜ। ਸਤਿਗੁਰੂ ਕਹਿੰਦੇ ਸ਼ੁਕਰਾਨਾ ਕਰਿਆ ਕਰ, ਸਤਿਗੁਰਾਂ ਦਾ ਸ਼ੁਕਰਾਨਾ ਕਰਿਆ ਕਰ ਭਾਈ, ਜਿਨ੍ਹਾਂ ਨੇ ਤੈਨੂੰ ਸਾਰਾ ਹੀ ਕੁਝ ਦਿੱਤਾ, ਦੁਨਿਆਵੀ ਦਾਤਾਂ ਵੀ ਦਿੱਤੀਆਂ, ਤੈਨੂੰ ਸਰੀਰ ਵੀ ਦਿੱਤਾ ਹੈ। ਕਈ ਸਤਿਗੁਰਾਂ ਨੂੰ ਲਾਂਭੇ ਦਿੰਦੇ ਨੇ, ਕਹਿੰਦੇ ਮੈਨੂੰ ਕੀ ਦਿੱਤਾ ਪ੍ਰਮਾਤਮਾ ਨੇ। ਕਦੇ ਸੋਚ ਕੇ ਵੇਖੀ, ਜਿਨ੍ਹਾਂ ਦੀਆਂ ਲੱਤਾਂ ਤੋਂ ਤੁਰਿਆ ਨਹੀਂ ਜਾਂਦਾ ਨਾ, ਕਦੇ ਸੋਚ ਕੇ ਵੇਖੀ ਲੱਤਾਂ ਦਾ ਕੀ ਮੁੱਲ ਹੁੰਦਾ ਹੈ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੂੰ ਕਹਿੰਦਾ ਮੈਨੂੰ ਕੀ ਦਿੱਤਾ? ਜਿਨ੍ਹਾਂ ਨੂੰ ਅੱਖਾਂ ਤੋਂ ਦਿਸਦਾ ਨਹੀਂ, ਜਿਨ੍ਹਾਂ ਨੂੰ ਅੱਖਾਂ ਤੋਂ ਦਿਸਦਾ ਨਹੀਂ, ਕਦੇ ਸੋਚ ਕੇ ਵੇਖੀ ਅੱਖਾਂ ਦਾ ਮੁੱਲ ਕੀ ਹੁੰਦਾ ਹੈ। ਜਿਨ੍ਹਾਂ ਨੂੰ ਕੰਨਾਂ ਤੋਂ ਨਹੀਂ ਸੁਣਦਾ, ਸੱਚੇ ਪਾਤਸ਼ਾਹ ਕਹਿੰਦੇ ਉਹਨਾਂ ਤੋਂ ਪੁੱਛ ਕੇ ਵੇਖ ਕੰਨਾਂ ਦਾ ਕੀ ਮੁੱਲ ਹੁੰਦਾ ਹੈ। ਜਿਨ੍ਹਾਂ ਤੋਂ ਜ਼ਬਾਨ ਦੇ ਨਾਲ ਬੋਲਿਆ ਨਹੀਂ ਜਾਂਦਾ, ਕਦੇ ਪੁੱਛ ਕੇ ਵੇਖ ਜ਼ਬਾਨ ਦਾ ਕੀ ਮੁੱਲ ਹੁੰਦਾ ਹੈ, ਰਸਨਾ ਦਾ ਕੀ ਮੁੱਲ ਹੁੰਦਾ ਹੈ। ਇਸੇ ਕਰਕੇ ਕਹਿੰਦੇ ਨੇ ਭਾਈ ਤੈਨੂੰ ਸੋਹਣਾ ਸਰੀਰ ਦਿੱਤਾ ਹੈ, ਚੱਲਣ ਵਾਸਤੇ ਪੈਰ ਦਿੱਤੇ ਨੇ, ਲੱਤਾਂ ਦਿੱਤੀਆਂ ਨੇ ਸੰਗਤ ਵਿੱਚ ਆਉਣ ਵਾਸਤੇ। ਕਦੇ ਨਾ ਕਦੇ ਤਾਂ ਕਹਿੰਦੇ ਸ਼ੁਕਰਾਨਾ ਕਰਿਆ ਕਰ, ਕਦੇ ਨਾ ਕਦੇ ਤਾਂ ਸੋਚਿਆ ਕਰ ਮਨਾ ਮੈਂ ਇਸ ਜੱਗ ਦੇ ਵਿੱਚ, ਸੰਸਾਰ ਦੇ ਵਿੱਚ ਆਇਆ, ਮੈਂ ਕੀ ਲੈਣ ਵਾਸਤੇ ਆਇਆ।
ਅੱਜ ਇਸੇ ਗੱਲ ਦਾ ਸਾਡੇ ਦਿਮਾਗ ਵਿੱਚ ਪੜਦਾ ਹੋਇਆ, ਪੜਦਾ ਪਿਆ ਵਾ ਕਿ ਹਲੇ ਤੱਕ ਸਾਨੂੰ ਇਹੀ ਨਹੀਂ ਪਤਾ ਲੱਗਿਆ ਅਸੀਂ ਸੰਸਾਰ ਤੇ ਆਏ ਆ ਕੀ ਕਰਨ ਵਾਸਤੇ ਆਏ ਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਉਹ ਗੁਰੂ ਗ੍ਰੰਥ ਸਾਹਿਬ ਦੇ ਬਚਨ ਸੁਣ ਲਿਆ ਕਰ। ਪ੍ਰਾਨੀ ਤੂੰ ਆਇਆ ਲਾਹਾ ਲੈਣ, ਤੂੰ ਲਾਹਾ ਲੈਣ ਵਾਸਤੇ ਆਇਆ ਭਾਈ। ਲਾਹਾ ਕਿਹੜਾ ਆ? ਹੁਣ ਤੁਸੀਂ ਸੰਗਤ ਵਿੱਚ ਬੈਠੇ ਸਾਰੇ ਲਾਹੀ ਲੈ ਰਹੇ ਹੋ। ਜਿਹੜੇ ਲੰਗਰ ਦੀ ਸੇਵਾ ਕਰ ਰਹੇ ਨੇ ਸਾਰੇ ਲਾਹਾ ਲੈ ਰਹੇ ਨੇ, ਬਰਤਨਾਂ ਦੀ ਸੇਵਾ ਕਰ ਰਹੇ ਨੇ ਲਾਹੇ ਪ੍ਰਾਪਤ ਕਰ ਰਹੇ ਨੇ, ਲੰਗਰ ਤਿਆਰ ਕਰ ਰਹੇ ਨੇ ਬੀਬੀਆਂ ਭੈਣਾਂ ਵੀਰ, ਇਹ ਸਾਰੇ ਲਾਹਾ ਲੈ ਰਹੇ ਨੇ ਪਿਆਰਿਓ। ਦੇਗਾਂ ਤੇ ਸੇਵਾ ਕਰ ਰਹੇ ਨੇ, ਜੋੜਾ ਘਰ ਵਿੱਚ ਨੌਜਵਾਨ ਜੋੜਿਆਂ ਦੀ ਸੇਵਾ ਕਰ ਰਹੇ ਨੇ, ਇਹ ਸਾਰੇ ਲਾਹੇ ਲੈ ਰਹੇ ਨੇ। ਸਤਿਗੁਰੂ ਬਚਨ ਕਰਦੇ ਨੇ, ਕਹਿੰਦੇ ਤੂੰ ਉੱਥੇ ਸੇਵਾ ਕਰਿਆ ਕਰ ਜਿੱਥੇ ਕੋਈ ਵੀ ਨਾ ਵੇਖਦਾ ਹੋਵੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਦੋਂ ਅਸੀਂ ਉੱਥੇ ਸੇਵਾ ਕਰਾਂਗੇ ਨਾ ਜਿੱਥੇ ਸਾਨੂੰ ਕੋਈ ਵੇਖਦਾ ਨਾ ਹੋਵੇ, ਸਤਿਗੁਰੂ ਬਚਨ ਕਰਦੇ ਨੇ, ਕਹਿੰਦੇ ਸੌ ਪਰਸੈਂਟ ਤੇਰੇ ਪੱਲੇ ਪੈ ਜਾਣੀ ਆ ਸੇਵਾ। ਪਰ ਅੱਜ ਸਾਡਾ ਸੁਭਾਅ ਬਣ ਗਿਆ, ਜਦੋਂ ਤੱਕ ਸਾਨੂੰ ਦਸ ਪੰਦਰਾਂ ਬੰਦੇ ਵੇਖਦੇ ਨਾ ਹੋਣ ਸਾਡਾ ਸੇਵਾ ਕਰਨ ਨੂੰ ਜੀ ਨਹੀਂ ਕਰਦਾ। ਆਖੋ ਸਤਨਾਮ
ਵਾਹਿਗੁਰੂ।
ਜੀ ਲਾ ਕੇ ਸੇਵਾ ਕਰਿਆ ਕਰ। ਜਿੱਥੇ ਵੀ ਸੇਵਾ ਕਰੇਗਾ ਤੈਨੂੰ ਸਤਿਗੁਰੂ ਉੱਥੇ ਹੀ ਵੇਖ ਰਹੇ ਨੇ। ਅੱਗੋਂ ਦੇਖੈ ਪਿੱਛੋਂ ਦੇਖੈ ਤੁਝ ਤੇ ਕਹਾਂ ਛਪਾਵੈ। ਜੇ ਤੂੰ ਸੇਵਾ ਕਰਦਾ ਤੈਨੂੰ ਸੇਵਾ ਕਰਦੇ ਨੂੰ ਵੀ ਵੇਖ ਰਹੇ ਨੇ। ਜੇ ਤੂੰ ਕਿਸੇ ਦੀ ਨਿੰਦਿਆ ਕਰ ਰਿਹਾ ਤੈਨੂੰ ਨਿੰਦਿਆ ਕਰਦੇ ਨੂੰ ਵੀ ਵੇਖਦੇ ਨੇ। ਜਦੋਂ ਤੂੰ ਠੇਕੇ ਤੇ ਜਾਣਾ ਹੈ ਨਾ ਦਾੜਾ ਪ੍ਰਕਾਸ਼ ਕਰਕੇ ਕਿਰਪਾਨ ਪਾ ਕੇ, ਸਤਿਗੁਰੂ ਤੈਨੂੰ ਉਦੋਂ ਵੀ ਵੇਖਦੇ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸ਼ਰਮ ਕਰਿਆ ਕਰੋ ਗੁਰੂ ਪਿਆਰਿਓ, ਜਿਹੜੇ ਗੁਰੂ ਵਾਲੇ ਬਣ ਕੇ ਠੇਕਿਆਂ ਤੇ ਤੁਰੇ ਫਿਰਦੇ ਨੇ। ਘੱਟੋ ਘੱਟ ਅਸੀਂ ਸਾਡੇ ਗੁਰੂ ਨਾਲ ਤਾਂ ਨਾ ਲਾਜ ਲਾਈਏ।
ਕਈ ਬੜੇ ਚਾਵਾਂ ਦੇ ਨਾਲ ਜਾਣਗੇ, ਉੱਪਰ ਦੀ ਕਿਰਪਾਨਾਂ ਪਾ ਕੇ, ਦਾੜੇ ਪ੍ਰਕਾਸ਼ ਕਰਕੇ, ਪਤਾ ਨਹੀਂ ਕਿੱਥੇ ਕਿੱਥੇ ਨੱਕਾਂ ਰਗੜਦੇ ਫਿਰਦੇ ਨੇ। ਸਾਡੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਰੀਆਂ ਦਾਤਾਂ ਦੇ ਸਮੁੰਦਰ ਨੇ, ਸਾਰੀਆਂ ਪਾਵਰਾਂ ਦੇ ਮਾਲਕ ਨੇ। ਜਿਹਨੇ ਸਤਿਗੁਰੂ ਨੂੰ ਮੱਥਾ ਟੇਕ ਲਿਆ ਨਾ, ਗੁਰੂ ਗ੍ਰੰਥ ਸਾਹਿਬ ਨੂੰ, ਧਿਆਨ ਨਾਲ ਸੁਣਿਓ, ਜਿਹਨੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਲਿਆ, ਦੁਨੀਆ ਦੀਆਂ ਸਾਰੇ ਪਾਸੇ ਮੱਥਾ ਟੇਕ ਗਿਆ। ਆਖੋ ਸਤਨਾਮ
ਵਾਹਿਗੁਰੂ।
ਬਾਬਾ ਨੰਦ ਸਿੰਘ ਜੀ ਇੱਕ ਇਸ਼ਾਰਾ ਕਰਦੇ ਹੁੰਦੇ ਸੀ ਸੰਗਤ ਨੂੰ। ਮਹਾਪੁਰਖਾਂ ਦੇ ਇਸ਼ਾਰੇ ਹੁੰਦੇ ਨੇ ਪਿਆਰਿਓ। ਬਾਬਾ ਜੀ ਕੋਲ ਸੰਗਤਾਂ ਨੇ ਜਾਣਾ, ਕੋਈ ਕਹਿੰਦਾ ਮੈਂ ਉੱਥੇ ਜਾਣਾ ਜੀ, ਮੈਂ ਉੱਥੇ ਜਾਣਾ। ਬਾਬਾ ਜੀ ਬਚਨ ਕਰਿਆ ਕਰਦੇ, ਕਹਿੰਦੇ ਪਾਈਪ ਲੈ ਕੇ ਦਰਖਤ ਦੀ ਜੜ ਵਿੱਚ ਪਾਣੀ ਪਾ ਦੋ, ਸਾਰੇ ਪੱਤਿਆਂ ਨੂੰ ਪਾਣੀ ਆ ਜਾਂਦਾ। ਆਖੋ ਸਤਨਾਮ
ਵਾਹਿਗੁਰੂ।
ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਦੇ ਸਾਰੇ ਵਿੱਚ ਹੀ ਆ ਜਾਣਗੇ। ਸਤਿਗੁਰਾਂ ਦੇ ਚਰਨਾਂ ਵਿੱਚ ਆ ਕੇ ਗੁਰੂ ਪਿਆਰਿਓ ਕਿਰਪਾ ਮੰਗਿਆ ਕਰੋ, ਕਿਰਪਾ। ਕਿਰਪਾ ਦੇ ਵਿੱਚ ਸਾਰਾ ਕੁਝ ਆ ਜਾਂਦਾ। ਡੋਲਿਆ ਨਾ ਕਰੋ, ਵੱਡੇ ਵੱਡੇ ਪੇਪਰ ਪੈਂਦੇ ਨੇ, ਵੱਡੀਆਂ ਵੱਡੀਆਂ ਕਸਵੱਟੀਆਂ ਲੱਗਦੀਆਂ ਨੇ ਰੱਬ ਦੇ ਪਿਆਰਿਆਂ ਤੇ, ਡੋਲਿਆ ਨਾ ਕਰੋ। ਕਈ ਲਗਾਤਾਰ ਗਿਆਰਾਂ ਦਿਨ ਇੱਕੀ ਦਿਨ ਆਉਣਗੇ ਮੱਥਾ ਟੇਕਣ, ਕੰਮ ਨਹੀਂ ਬਣਿਆ, ਛੱਡ ਜਾਂਦੇ ਨੇ, ਮੁੜ ਕੇ ਆਉਂਦੀ ਨਹੀਂ। ਆਖੋ ਸਤਨਾਮ
ਵਾਹਿਗੁਰੂ।
ਕਿਉਂ ਨਹੀਂ ਬਣਿਆ ਭਾਈ? ਇਹ ਚ ਤੇਰਾ ਕੋਈ ਫਾਇਦਾ ਕੀਤਾ ਸਤਿਗੁਰਾਂ ਨੇ, ਤਾਂ ਨਹੀਂ ਬਣਿਆ। ਹੁਣ ਕਈ ਸਾਡੇ ਬੱਚੇ ਬੱਚੀਆਂ ਕਹਿੰਦੇ ਜੀ ਬਾਹਰਲਾ ਕੰਮ ਨਹੀਂ ਬਣਦਾ। ਸੰਗਤਾਂ ਸਾਡੇ ਕੋਲ ਆਉਂਦੀਆਂ ਨੇ ਬੜੀ ਦੂਰ ਦੂਰ ਤੋਂ, ਜਿਹੜੇ ਉੱਥੇ ਬੈਠੇ ਨੇ ਧੁਰ ਪਹੁੰਚ ਗਏ, ਉਹ ਵੀ ਤੜਫ ਰਹੇ ਨੇ। ਆਖੋ ਸਤਨਾਮ
ਵਾਹਿਗੁਰੂ।
ਜਿਹੜੇ ਰਸਤੇ 'ਚ ਬੈਠੇ ਨੇ ਉਹ ਵੀ ਤੜਫ ਰਹੇ ਨੇ, ਨਾ ਉਧਰ ਦੇ ਨਾ ਉਧਰ ਦੇ। ਪੰਜਾਹ ਪੰਜਾਹ ਲੱਖ ਰੁਪਈਆ ਦਈ ਖੜੇ ਨੇ, ਨਾ ਉਧਰ ਜਾਣ ਜੋਗਰੇ ਨਾ ਉਧਰ ਜਾਣ ਜੋਗਰੇ। ਜੇ ਤੇਰਾ ਬਾਹਰ ਦਾ ਕੰਮ ਨਹੀਂ ਬਣਿਆ ਨਾ, ਤੂੰ ਸਤਿਗੁਰੂ ਦਾ ਸ਼ੁਕਰ ਕਰਿਆ ਕਰ। ਆਖੋ ਸਤਨਾਮ
ਵਾਹਿਗੁਰੂ।
ਕੰਮ ਤੇਰਾ ਨਹੀਂ ਬਣਿਆ ਭਾਈ, ਤੇਰਾ ਬੱਚਾ ਤਾਂ ਤੇਰੇ ਕੋਲ ਹੈ। ਸਤਿਗੁਰੂ ਤੋਂ ਇਹੀ ਮੰਗਿਆ ਕਰ, ਸੱਚੇ ਪਾਤਸ਼ਾਹ ਜਿੱਥੇ ਵੀ ਰਹੀਏ ਸਾਨੂੰ ਖੁਸ਼ੀਆਂ ਦੇ ਨਾਲ ਰੱਖੀ, ਤੰਦਰੁਸਤੀਆਂ ਦੇ ਨਾਲ ਰੱਖੀ। ਪਰ ਅੱਜ ਅਸੀਂ ਡੋਲ ਜਾਂਦੇ ਆ, ਸਾਡਾ ਸੁਭਾਅ ਹੀ ਇਦਾਂ ਦਾ ਬਣ ਗਿਆ। ਲਗਾਤਾਰ ਜਾਣਾ, ਸੇਵਾ ਕਰਨੀ, ਕੰਮ ਨਾ ਬਣਿਆ, ਕਹਿੰਦੇ ਛੱਡੋ ਪਰਾਂ, ਕੰਮ ਤਾਂ ਬਣਿਆ ਨਹੀਂ। ਇਹ ਕੱਚੇ ਸਿੱਖ ਦੀ ਨਿਸ਼ਾਨੀ ਹੈ, ਪੱਕੇ ਨਹੀਂ ਡੋਲਦੇ ਹੁੰਦੇ। ਸਤਿਗੁਰੂ ਕਸਵੱਟੀਆਂ ਲਾਉਂਦੇ ਨੇ, ਪੇਪਰ ਪਾਉਂਦੇ ਨੇ ਆਪਣਿਆਂ ਤੇ, ਪੇਪਰ ਪਾ ਵੀ ਦਿੰਦੇ ਨੇ। ਜਿਹੜੇ ਸਤਿਗੁਰਾਂ ਦੇ ਨਾਲ ਪ੍ਰੇਮ ਕਰਦੇ ਨੇ, ਪਿਆਰ ਕਰਦੇ ਨੇ, ਉਹਨਾਂ ਨੂੰ ਪੇਪਰਾਂ ਚੋਂ ਕੱਢ ਵੀ ਲੈਂਦੇ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ।